ਅਸਿਸਟੈਂਟ ਡਾਇਰੈਕਟਰ ਪਸ਼ੂ ਉਤਪਾਦਨ, ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਕਿ ਇਸ ਵੇਲੇ ਪਸ਼ੂ ਪਾਲਣ ਵਿਭਾਗ ਵੱਲੋਂ ਬਹੁਤ ਸਾਰੇ ਪ੍ਰੋਜੈਕਟ ਜੋ ਕਿ ਚਲਾਏ ਜਾ ਰਹੇ ਨੇ ਜ਼ਿਲ੍ਹੇ ਵਿੱਚ। ਉਹਦੇ ਵਿੱਚ ਇੱਕ ਸਾਡਾ ਸੈਕਸ ਸੀਮਨ ਦਾ ਪ੍ਰੋਜੈਕਟ ਚੱਲ ਰਿਹਾ ਮੇਨ, ਜਿਹਦੇ ਵਿੱਚ ਕਿ ਆਪਾਂ ਜਿਹਨੂੰ ਆਪਾਂ ਕਹਿੰਦੇ ਆ ਕਿ ਐਕਸੈਲਰੇਟਡ ਬਰੀਡ ਇੰਪਰੂਵਮੈਂਟ ਪ੍ਰੋਜੈਕਟ, ਜਿਹਦੇ ਵਿੱਚ ਆਪਾਂ ਕੀ ਕਰਨਾ ਹੈ ਕਿ ਸੈਕਸ ਸੀਮਨ ਜੋ ਹੈ ਉਹ ਹਾਈ ਯੀਲਡਰ ਜਿਹੜੀਆਂ ਸਾਡੀਆਂ ਵੱਛੀਆਂ ਹੈਗੀਆਂ ਜਾਂ ਕੱਟੀਆਂ ਹੈਗੀਆਂ, ਉਹ ਹੀਫਰਸ ਨੂੰ ਜਿਹੜਾ ਹਾਈ ਯੀਲਡਰ ਜਿਹੜਾ ਹੈਗਾ ਉਹ ਕਾਓ ਦਾ ਸੀਮਨ ਲਗਾਇਆ ਜਾਣਾ। ਔਰ ਉਹਦੇ ਨਾਲ ਇਹ ਹੈ ਕਿ 90% ਜਿਹੜੀ ਆ ਉਹ ਵੱਛੀ ਹੀ ਪੈਦਾ ਹੋਊਗੀ, ਵੱਛੇ ਹੋਣ ਦੇ ਚਾਂਸ ਸਿਰਫ 10% ਹੈ। ਇਸ ਦਾ ਫਾਇਦਾ ਪਸ਼ੂ ਪਾਲਕਾਂ ਨੂੰ ਇਹ ਹੋਏਗਾ ਕਿ ਜੋ ਵੱਛੇ ਹੈ ਉਹਨਾਂ ਦੀ ਜਿਹੜੀ ਤਾਦਾਦ ਆ ਉਹ ਘੱਟ ਪੈਦਾ ਹੋਊਗੀ, ਜਿਹਦੇ ਨਾਲ ਅਵਾਰਾ ਵੱਛੇ ਸੜਕਾਂ ਤੇ ਵੀ ਘੱਟ ਜਾਣਗੇ ਔਰ ਲੋਕਾਂ ਦਾ ਨੁਕਸਾਨ ਵੀ ਘੱਟ ਹੋਏਗਾ ਔਰ ਇਕਨੋਮਿਕਲੀ ਵੀ ਜਿਹੜਾ ਆ ਫਾਰਮਰਸ ਨੂੰ ਉਸ ਚੀਜ਼ ਦਾ ਫਾਇਦਾ ਹੋਊਗਾ। ਇਸ ਤੋਂ ਇਲਾਵਾ ਆਪਾਂ ਕੈਂਪਸ ਵਗੈਰਾ ਜੋ ਸਾਡੇ ਚੱਲ ਰਹੇ ਆ, ਸਾਡੇ ਹਰ ਇੱਕ ਵੈਟਰਨਰੀ ਆਫੀਸਰ ਪਿੰਡਾਂ ਪਿੰਡਾਂ 'ਚ ਜਾ ਕੇ ਕੈਂਪ ਲਗਾ ਰਿਹਾ। ਪਰ ਮੰਥ ਇੱਕ ਵੈਟਰਨਰੀ ਆਫੀਸਰ ਇੱਕ ਕੈਂਪ ਪਿੰਡ ਵਿੱਚ ਜਾ ਕੇ ਲਗਾਉਂਦਾ ਔਰ ਇੱਕ ਕੈਂਪ ਜਿਹੜਾ ਹੈ ਉਹਦਾ ਸਕੂਲਾਂ ਦੇ ਵਿੱਚ ਹੁੰਦਾ, ਸਕੂਲ 'ਚ ਲੈਕਚਰ ਦਿੰਦਾ ਬੱਚਿਆਂ ਨੂੰ ਜਾ ਕੇ, ਤਾਂ ਜੋ ਪਸ਼ੂ ਪਾਲਣ ਵਿਭਾਗ ਦੇ ਨਾਲ ਬੱਚਿਆਂ ਨੂੰ ਵੀ ਜਾਣਕਾਰੀ ਜਿਹੜੀ ਹੈ ਉਹ ਉਪਲਬਧ ਕਰਵਾਈ ਜਾ ਸਕੇ। ਇਸ ਤੋਂ ਇਲਾਵਾ ਸਾਡਾ ਇੱਕ ਸੁਰਭੀ ਚੈਨ ਸ਼੍ਰਿੰਖਲਾ ਦੇ ਵਿੱਚ ਪ੍ਰੋਜੈਕਟ ਚੱਲ ਰਿਹਾ, ਜਿਹਦੇ ਵਿੱਚ ਆਪਾਂ ਜ਼ਿਆਦਾ ਦੁੱਧ ਦੇਣ ਵਾਲੇ ਜਿਹੜੇ ਹੈਗੇ ਆ ਵਧੀਆ ਨਸਲ ਦੇ ਪਸ਼ੂਆਂ ਦੀ ਜਿਹੜੀ ਆ ਸਾਡੀ ਰਜਿਸਟ੍ਰੇਸ਼ਨ ਅਤੇ ਰਿਕਾਰਡਿੰਗ ਜਿਹੜੀ ਆ ਉਹ ਕੀਤੀ ਜਾਣੀ ਹੈ, ਜਿਹਦੇ ਕਰਕੇ ਆਪਾਂ ਇੱਕ ਜਦੋਂ ਰਿਕਾਰਡਿੰਗ ਤੋਂ ਬਾਅਦ ਆਪਾਂ ਉਹਦੀ ਇੱਕ ਡਾਇਰੀ ਬਣਾਵਾਂਗੇ, ਜਿਹਦੇ ਵਿੱਚ ਸਾਡੇ ਕੋਲੋਂ ਹਾਈ ਯੀਲਡਰ ਐਨੀਮਲ ਜਿਹੜੇ ਆ ਉਹ ਸਾਡੇ ਕੋਲ ਰਜਿਸਟਰ ਹਰ ਵੇਲੇ ਸਾਡੇ ਕੋਲ ਪ੍ਰੈਜ਼ੈਂਟ ਹੋਣਗੇ। ਉਸ ਤੋਂ ਬਾਅਦ ਸਾਡੇ ਜਿਹੜੇ ਆ ਨੈਸ਼ਨਲ ਲਾਈਵ ਸਟਾਕ ਮਿਸ਼ਨ ਦੇ ਅਧੀਨ ਸਾਡੇ ਕੋਲ ਪ੍ਰੋਜੈਕਟ ਚੱਲ ਰਹੇ ਆ, ਵੱਡੇ ਪ੍ਰੋਜੈਕਟ ਆ। ਉਹਦੇ ਵਿੱਚ ਹੈਗੇ ਆ ਪੋਲਟਰੀ ਦੇ ਪ੍ਰੋਜੈਕਟ ਹੈਗੇ ਆ, ਉਹਦੇ ਵਿੱਚ ਪਿਗ ਦੇ ਪ੍ਰੋਜੈਕਟ ਹੈ, ਸ਼ੀਪ ਗੋਟ ਦੇ ਪ੍ਰੋਜੈਕਟ ਹੈਗੇ ਆ ਔਰ ਈਵਨ ਜੇ ਕਿਸੇ ਨੇ ਸਮਾਲ ਫੀਡ ਫੈਕਟਰੀ ਵੀ ਲਗਾਣੀ ਹੋਏ, ਉਸ ਦਾ ਵੀ ਪ੍ਰੋਜੈਕਟ ਸਾਡੇ ਕੋਲੋਂ ਇਸ ਵੇਲੇ ਚੱਲ ਰਿਹਾ, ਜੋ ਕਿ ਡਾਇਰੈਕਟ ਪੰਜਾਬ ਸਰਕਾਰ ਦੁਆਰਾ ਅਪਰੂਵ ਕਰਨ ਤੋਂ ਬਾਅਦ ਜੋ ਹੈ ਫਿਰ ਉਹ ਜਿਸ ਤਰ੍ਹਾਂ ਆਪ ਜੀ ਜਾਣਦੇ ਹੋ ਕਿ ਸੈਂਟਰਲੀ ਸਪਾਂਸਰਡ ਸਕੀਮਾਂ ਹੁੰਦੀਆਂ, ਉਹ ਸਾਰਾ ਅਪਰੂਵਲ ਜਿਹੜਾ ਹੈਗਾ ਪੰਜਾਬ ਸਰਕਾਰ ਤੋਂ ਦਿੱਤਾ ਜਾਂਦਾ। ਵੱਡੇ ਪ੍ਰੋਜੈਕਟ ਹੈਗੇ ਆ, ਜੇ ਕੋਈ ਉਹਨੂੰ ਵੀ ਲਗਾਉਣਾ ਚਾਹੁੰਦਾ ਤੇ ਉਹ ਵੀ ਸਾਡੇ ਨਾਲ ਰਾਬਤਾ ਕਾਇਮ ਕਰ ਸਕਦਾ। ਉਹਦੇ ਵਿੱਚ ਇਹ ਹੈ ਕਿ 50% ਸਬਸਿਡੀ ਜਿਹੜੀ ਹੈਗੀ ਆ ਉਹ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ ਔਰ ਇਹ ਸਾਰੇ ਦੇ ਸਾਰੇ ਪ੍ਰੋਜੈਕਟ ਜਿਹੜੇ ਆ ਇਹ ਸਾਰੇ ਪਸ਼ੂ ਪਾਲਕਾਂ ਦੇ ਫਾਇਦੇ ਵਾਸਤੇ ਆ। ਮੈਂ ਸਾਰੇ ਪਸ਼ੂ ਪਾਲਕਾਂ ਨੂੰ ਇਹੀ ਅਪੀਲ ਕਰਨਾ ਕਿ ਇਹ ਸਾਰੇ ਪ੍ਰੋਜੈਕਟਾਂ ਨੂੰ ਜਿਹੜਾ ਹੈਗਾ ਉਹ ਮਤਲਬ ਕਿ ਜੋ ਸਰਕਾਰ ਦੀ ਮਦਦ ਨਾਲ ਲਗਾਏ ਜਾ ਰਹੇ ਹਨ, ਇਹਨਾਂ ਦੇ ਵਿੱਚ ਆਪਣਾ ਜੇ ਕੋਈ ਰੁਚੀ ਰੱਖਦਾ ਹੈ ਤੇ ਉਹ ਸਾਡੇ ਨਾਲ ਰਾਬਤਾ ਕਾਇਮ ਕਰ ਸਕਦਾ।